ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸਕਰੀਨ ਦੇ ਉੱਪਰ ਲਿਖੇ ਤੁਸੀਂ ਸ਼ਬਦ ਦੇਖ ਰਹੇ ਹੋ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸ਼ਬਦ ਆ ਤੇ ਬਹੁਤ ਵਾਰ ਇਹਨਾਂ ਸ਼ਬਦਾਂ ਨੂੰ ਉਚਾਰਨ ਕਰਨ ਵਿੱਚ ਸਾਨੂੰ ਦਿੱਕਤ ਹੁੰਦੀ ਆ। ਸੰਗਤ ਜੀ, ਇਸ ਵੀਡੀਓ ਨੂੰ ਧਿਆਨ ਦੇ ਨਾਲ ਆਪ ਵੀ ਸੁਣਿਓ ਤੇ ਅੱਗੇ ਤੋਂ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਗੁਰਬਾਣੀ ਦੇ ਉਚਾਰਨ ਦੇ ਸੰਬੰਧ ਵਿੱਚ ਮੈਂ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਿਹਾ। ਸੰਗਤ ਜੀ, ਇਹ ਜਿਹੜੇ ਦੋ ਸ਼ਬਦ ਆ, ਇਹਨਾਂ ਦੇ ਰਿਲੇਟਡ ਮੈਂ ਕੇਵਲ ਇੱਕੋ ਗੁਰਬਾਣੀ ਦੀ ਇੱਕ ਇੱਕ ਪੰਕਤੀ ਜਾਣੀ ਕੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗਾ। ਧਿਆਨ ਨਾਲ ਸੁਣੋ। ਪਹਿਲਾ ਸ਼ਬਦ ਆ ਦੱਦੇ ਨੂੰ ਔਂਕੜ, ਔਂਕੜ ਦੀ ਮਾਤਰਾ, ਫਿਰ ਹਾਹਾ, ਫਿਰ ਹਾਹੇ ਨੂੰ ਦੁਲੈਂਕੜ ਦੀ ਮਾਤਰਾ ਤੇ ਉੱਤੇ ਟਿੱਪੀ ਦੀ ਮਾਤਰਾ। ਹੁਣ ਇਹ ਜਿਹੜਾ ਅਖੀਰ ਤੇ ਹਾਹਾ ਅੱਖਰ ਦੁਲੈਂਕੜ ਤੇ ਉੱਪਰ ਟਿੱਪੀ ਦੀ ਮਾਤਰਾ ਨਾਲ ਆਇਆ ਹੈ ਨਾ ਜੀ, ਇਹਦਾ ਉਚਾਰਨ ਅਸੀਂ ਨਾਸਕੀ ਟੋਨ 'ਚ ਕਰਨਾ ਹੈ। ਇਹਦਾ ਪਾਠ ਉਚਾਰਨ ਹੋਏਗਾ ਦੋਹੂੰ, ਹੂੰ ਪਾਠ ਉਚਾਰਨ ਹੋਏਗਾ ਦੋਹੂੰ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਦੂਸਰਾ ਪਾਠ ਆ ਕਬਹੂੰ, ਕਬਹੂੰ ਕਰਾਂਗੇ, ਕਬਹੂੰ ਸੁਖਮਨੀ ਸਾਹਿਬ ਦੀ ਬਾਣੀ ਚ ਪੜ੍ਹਦੇ ਨਾ, ਕਬਹੂੰ ਸਰਬ ਕੀ ਹੋਤ ਰਵਾਲ, ਕਬਹੂੰ ਹੂੰ ਯਾਨੀ ਕਿ ਨਾਸਕੀ ਟੋਨ ਆਏਗੀ, ਇਹਨੂੰ ਕਬਹੂੰਗ ਜਾਂ ਦੋਹੂੰਗ ਇਸ ਢੰਗ ਨਾਲ ਪਾਠ ਉਚਾਰਨ ਨਹੀਂ ਕਰਨਾ। I hope ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਿਆ ਹੋਵੇਗਾ। ਦੋਹੂੰ ਤੇ ਕਬਹੂੰ ਇਸ ਢੰਗ ਨਾਲ ਪਾਠ ਉਚਾਰਨ ਕਰਨਾ ਹੈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।